ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਟਾਈਮ ਹੋ ਗਿਆ ਸਵੇਰ ਦੇ 11 ਵੱਜ ਗਏ ਨੇ ਤੇ ਨਹਾ ਧੋ ਕੇ ਆਪਾਂ ਹੋ ਗਏ ਰੈਡੀ ਤੇ ਚੱਲਦੇ ਆਂ ਬਾਹਰ, ਦੇਖਦੇ ਆਂ, ਆਜੋ। ਇਹ ਆਪਣਾ ਘਰ ਆ ਨਿੱਕਾ ਜਿਹਾ ਤੇ ਇੱਧਰ ਆ ਗਈ ਆਪਣੀ ਸਾਰੀ ਕਿਚਨ ਤੇ ਆਹ ਦੋ ਸੋਫੇ। ਇੱਧਰ ਅਮਨ, ਤਿਆਰ ਹੋ?
ਹੈਲੋ, ਹਾਂਜੀ।
ਤੇ ਬਾਹਰ ਅੱਜ ਮੌਸਮ, ਅੱਜ ਧੁੱਪ ਹੈ ਨਹੀਂ, ਅੱਜ ਬਾਹਰ ਪਈ ਜਾਂਦਾ ਮੀਂਹ। ਦੇਖੋ ਬਈ, 11 ਵੱਜ ਗਏ ਨੇ ਸਵੇਰ ਦੇ, ਮੀਂਹ ਪਈ ਜਾਂਦਾ। ਮੈਨੂੰ ਲੱਗਦਾ ਘੰਟਾ ਹੋ ਗਿਆ ਪੂਰਾ ਮੀਂਹ ਪੈਂਦੇ ਨੂੰ। ਮੀਂਹ ਪੈਂਦਾ ਥੋੜ੍ਹਾ ਥੋੜ੍ਹਾ। ਆਪਾਂ ਅੱਜ ਜਾਣਾ ਸੀਗਾ ਬੈਂਕ, ਬੈਂਕ ਵਿੱਚ ਅਕਾਊਂਟ ਓਪਨ ਕਰਾਉਣਾ ਆਪਾਂ ਅੱਜ ਨਵਾਂ, ਤੇ ਪਰ ਹੁਣ ਮੀਂਹ ਪਈ ਜਾਂਦਾ ਤੇ ਹੁਣ ਵੇਟ ਕਰਦੇ ਹਾਂ ਮੀਂਹ ਕਦੋਂ ਹਟਦਾ, ਨਹੀਂ ਫਿਰ ਦੇਖਦੇ ਹਾਂ ਛਤਰੀ ਲੈ ਕੇ ਚੱਲਾਂਗੇ। ਤੇ ਦੇਖਿਓ, ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਚਲੋ ਦੇਖਦੇ ਹਾਂ ਕਦੋਂ ਤੱਕ ਮੀਂਹ ਹਟਦਾ, ਫਿਰ ਚੱਲਾਂਗੇ, ਜੇ ਨਹੀਂ ਲਓ ਜੀ, ਮੀਂਹ ਤਾਂ ਨਹੀਂ ਹਟਿਆ। ਫਾਈਨਲੀ ਆਪਾਂ ਛਤਰੀ ਲੈ ਕੇ ਹੁਣ ਨਿਕਲ ਗਏ ਬਾਹਰ। ਉਦੋਂ ਮੀਂਹ ਹਟ ਗਿਆ ਸੀਗਾ ਥੋੜ੍ਹਾ ਜਿਹਾ, ਆਪਾਂ ਛਤਰੀ ਲੈ ਲਈ, ਹੁਣ ਮੀਂਹ ਹੋਰ ਤੇਜ਼ ਹੋ ਗਿਆ। ਦੇਖੋ, ਮੀਂਹ ਹੈਗਾ ਪੂਰਾ ਤੇਜ਼। ਮੌਸਮ ਅੱਜ ਸਾਰਾ, ਹੁਣ ਹਫਤਾ ਸਾਰਾ ਮੀਂਹ ਦਾ ਹੀ ਦੱਸਿਆ ਪਿਆ। ਤੇ ਚਲੋ ਚੱਲਦੇ ਆਂ ਬੈਂਕ। ਆਪਾਂ ਨੂੰ ਮੇਨ ਬੈਂਕ ਦਾ ਹੀ ਸੀਗਾ, ਨਹੀਂ ਆਪਾਂ ਆਉਣਾ ਨਹੀਂ ਸੀਗਾ ਤੇ ਫਿਰ ਲੇਟ ਹੋਈ ਜਾਂਦਾ ਕੰਮ। ਮੈਂ ਕਿਹਾ ਚੱਲ ਪਹਿਲਾਂ ਬੈਂਕ ਦਾ ਖਾਤਾ ਓਪਨ ਕਰਾ ਲਈਏ, ਫਿਰ ਵਿਹਲੇ ਹੀ ਆ, ਫਿਰ ਆਪਾਂ ਬਸ ਹੋਰ ਕਿਤੇ ਨਹੀਂ ਜਾਂਦੇ ਤੇ ਇਕੱਲਾ ਆਪਾਂ ਖਾਤਾ ਖੁਲ੍ਹਾ ਕੇ ਮੁੜ ਆਵਾਂਗੇ ਬੈਂਕ ਚੋਂ। ਆਜੋ। ਤੇ ਇਹ ਤਾਂ ਤੁਸੀਂ ਦੇਖਿਆ ਹੋਣਾ ਵਲੌਗਾਂ 'ਚ, ਆਹ ਤਾਂ ਅੱਡਾ ਤਾਂ ਆਪਣਾ ਮੇਨ ਬੱਸ ਸਟੈਂਡ ਵਾਲਾ। ਚਲੋ ਹੁਣ ਚੱਲਦੇ ਆਂ ਉਧਰ, ਸੁੱਚ ਜਿਹੀ ਨੱਪ ਕੇ ਤੇ ਲੈਂਦੇ ਆਂ ਉਧਰੋਂ ਬੱਸ। ਆਜੋ। ਬੈਂਕ ਆਏ ਸੀ, ਬੈਂਕ ਹੈਗੀ ਆ ਬੰਦ, ਅੱਜ ਹੈਗਾ ਥੈਂਕਸਗਿਵਿੰਗ ਡੇ, ਪਰ ਆਨਲਾਈਨ ਚੈੱਕ ਕਰਿਆ ਸੀ, ਉੱਥੇ ਸ਼ੋਅ ਕਰਦਾ ਸੀ ਵੀ ਓਪਨ ਆ ਤੇ ਹੁਣ ਇਹ ਬੰਦ ਆ। ਚਲੋ ਹੁਣ ਚੱਲਦੇ ਆਂ। ਲੈ ਲਈ ਛਤਰੀ, ਮੀਂਹ ਪਈ ਜਾਂਦਾ ਹੁਣ, ਹਵਾ ਵੀ ਚੱਲ ਪਈ ਠੰਡੀ ਠੰਡੀ ਤੇ ਹਨੇਰੀ ਵੀ ਆ ਥੋੜ੍ਹੀ ਥੋੜ੍ਹੀ। ਤੇ ਹੁਣ ਚੱਲਦੇ ਆਂ, ਬੱਸ ਫੜਦੇ ਆਂ ਦੁਬਾਰੇ, ਹੁਣ ਆਪਾਂ ਜਾਂਦੇ ਗੁਰਦੁਆਰਾ ਸਾਹਿਬ, ਉੱਥੇ ਛਕਾਂਗੇ ਪ੍ਰਸ਼ਾਦਾ। ਆਜੋ। ਫਾਈਨਲੀ ਗੁਰਦੁਆਰਾ ਸਾਹਿਬ ਆ ਗਏ ਤੇ ਇੱਧਰ ਪੋਸਟਰ ਲੱਗਿਆ ਖਾਲਿਸਤਾਨ ਦਾ। ਗੁਰਦੁਆਰਾ ਹੈਗਾ ਦਾ ਨਾਨਕ ਸਿੱਖ। ਤੇ ਚਲੋ ਚੱਲਦੇ ਆਂ। ਇਹ ਹੈਗਾ ਸਕਾਟ ਰੋਡ ਤੇ। ਤੇ ਮੌਸਮ ਅੱਜ ਮੀਂਹ ਪਈ ਜਾਂਦਾ ਤੇ ਚਲੋ ਚੱਲਦੇ ਆਂ, ਮੱਥਾ ਟੇਕਦੇ ਆਂ, ਲੰਗਰ ਛਕਦੇ ਆਂ। ਆਜੋ।
ਗੁਰਦੁਆਰਾ ਸਾਹਿਬ ਤੋਂ ਆ ਗਿਆ ਆਪਾਂ ਵਾਪਸ। ਹੁਣ ਆਪਾਂ ਲੈਣੀ ਇੱਥੋਂ R6 ਬੱਸ ਤੇ ਉਹ ਆਊਗੀ 1 ਮਿੰਟਾਂ ਨੂੰ ਤੇ ਜਾਣਾ ਆਪਾਂ ਨਿਊਟਨ ਐਕਸਚੇਂਜ, ਉੱਥੋਂ ਲੈਣੀ ਆ ਆਪਣੇ ਘਰ ਵਾਲੀ। ਤੇ ਹੁਣ ਇੱਥੇ ਖੜੇ ਆ ਬੱਸ ਸਟਾਪ ਤੇ, ਤੇ ਦੇਖਦੇ ਆ ਬੱਸ ਆਉਂਦੀ ਆ, ਫਿਰ ਚੱਲਦੇ ਆ। ਅੱਜ ਮੀਂਹ ਨਹੀਂ ਹਟਿਆ, ਮੀਂਹ ਹਜੇ ਤੱਕ ਪੂਰਾ ਪਈ ਜਾਂਦਾ ਜੋਰਾਂ ਸ਼ੋਰਾਂ ਤੇ। ਤੇ ਘੈਂਟ ਆ, ਮੌਸਮ ਵੀ ਵਧੀਆ ਅੱਜ। ਬਸ ਮੀਂਹ ਨਾ ਥੋੜਾ ਜਿਹਾ ਨਿਕਲਣਾ ਕਰਨਾ, ਫਿਰ ਬਾਹਰ ਔਖਾ ਹੋ ਜਾਂਦਾ, ਅਦਰਵਾਈਜ਼ ਸਾਰਾ ਸੈੱਟ ਆ। ਹੁਣ ਛਤਰੀ ਲੈ ਕੇ ਫਿਰਦੇ ਆ ਆਪਾਂ ਵੀ, ਬਸ ਥੋੜੀ ਥੋੜੀ ਭੂਰ ਜਿਹੀ ਪਈ ਜਾਂਦੀ ਆ। ਬਹਿ ਗਏ ਆਪਾਂ ਬੱਸ 'ਚ। ਬੱਸ ਹੈਗੀ ਆਪਣੀ ਡਬਲ ਵਾਲੀ, ਵੱਡੀ ਆ ਇਹ R6। R6 ਇਹ ਸਾਰੀਆਂ ਵੱਡੀਆਂ ਹੁੰਦੀਆਂ, ਡਬਲ ਆ ਬੱਸ। ਬੱਸ ਸਾਰੀ ਖਾਲੀ ਪਈ ਆ ਤੇ ਬੱਸ ਕੁਛ ਇਦਾਂ ਦੀ ਆ। ਤੇ ਉਹ ਕਾਰਡ ਆ, ਕਾਰਡ ਆਪਾਂ ਇੱਥੇ ਲਾ ਕੇ ਚੜ੍ਹ ਜਾਣਾ, ਇੱਥੇ ਲਾਉਣਾ ਹੁੰਦਾ, ਇੱਥੇ ਟੂੰ ਜੀ ਹੁੰਦੀ ਆ ਬਸ, ਫਿਰ ਚੜ੍ਹ ਜਾਓ। ਤੇ ਬਸ ਆਪਣੇ ਨਾ ਕੋਈ ਕੰਡਕਟਰ ਆ ਨਾ ਕੁਛ ਹੋਰ, ਬਸ ਕਾਰਡ ਲਾ ਕੇ ਚੜ੍ਹ ਕੇ ਬਹਿ ਜਾਓ ਬਸ। ਜੇ ਕਿਤੇ ਰੁਕਣਾ ਤੇ ਆ ਲੱਗੀ ਆ ਰੱਸੀ ਜੀ, ਇਹਨੂੰ ਖਿੱਚ ਦੋ ਤੇ ਜਦੋਂ ਤੁਹਾਡਾ ਸਟਾਪ ਆ, ਇੱਥੇ ਸਟਾਪ ਸ਼ੋਅ ਕਰਦਾ ਜਿਵੇਂ 124, ਜੇ ਕਿਸੇ ਨੇ 124 ਤੇ ਉਤਰਨਾ ਤੇ ਫਿਰ ਆਹ ਰੱਸੀ ਜੀ ਅਗਲਾ ਖਿੱਚ ਦਿੰਦਾ ਤੇ ਫਿਰ ਬੱਸ ਅਗਲੇ ਸਟਾਪ ਤੇ ਰੁਕ ਜਾਂਦੀ ਆ। ਜਾਂ ਉਹ ਸਟਾਪ ਵਾਲੇ ਸਾਈਨ ਲੱਗਿਆ ਹੋਵੇ, ਉਹ ਵੀ ਤੁਸੀਂ ਨੱਪ ਸਕਦੇ ਹੋ, ਨਹੀਂ ਤਾਂ ਅਦਰਵਾਈਜ਼ ਆ ਯੈਲੋ ਰੱਸੀ ਆ, ਇਹ ਸਾਰੇ ਕਿਤੇ ਹੈਗੀ ਆ, ਸਾਰੀ ਬੱਸ ਦੇ ਆਸੇ ਪਾਸੇ ਹੈਗੀ ਆ, ਇਹ ਨੱਪ ਸਕਦੇ ਹੋ ਤੁਸੀਂ, ਉਹ ਦੇਖੋ। ਤੇ ਫਿਰ ਇਹਦੇ ਨਾਲ ਬੱਸ ਰੁਕ ਜਾਂਦੀ ਆ। ਤੇ ਜਦੋਂ ਆਪਣਾ ਸਟਾਪ ਆ ਗਿਆ ਫਿਰ ਤੁਹਾਨੂੰ ਦਿਖਾਵਾਂਗੇ, ਆਪਾਂ ਸਟਾਪ ਨੱਪਾਂਗੇ ਜਦੋਂ। ਤੇ ਹੁਣ ਆ ਗਿਆ ਆਪਣਾ ਸਟਾਪ ਨਿਊਟਨ ਐਕਸਚੇਂਜ ਬੇ। ਹੁਣ ਆਪਾਂ ਖਿੱਚਦੇ ਆਂਗੇ ਰੱਸੀ, ਦੇਖਿਓ ਆ ਦੇ ਸਟਾਪ ਨੱਪਤਾ ਹੁਣ ਤੇ ਬੱਸ ਇੱਥੇ ਰੁਕ ਜੂਗੀ। ਬਸ ਇਦਾਂ ਹੀ ਆ, ਸਿੰਪਲ ਆ। ਪਹਿਲਾਂ ਪਹਿਲਾਂ ਮੈਨੂੰ ਵੀ ਬਹੁਤ ਔਖਾ ਲੱਗਦਾ ਸੀ, ਪਰ ਹੁਣ ਹੋ ਗਏ 4-5 ਦਿਨ ਆਪਾਂ ਨੂੰ, ਹੁਣ ਸਹੀ ਆ ਜਮਾਂ। ਤੇ ਬਸ ਸਟਾਪ ਨੱਪਦਾ ਹੁਣ ਬਸ ਬੱਸ ਰੁਕ ਜੂ। ਤੇ ਜੇ ਆਪਾਂ ਹੁਣ ਆਹ ਗੇਟ ਖੋਲ੍ਹਣਾ ਤੇ ਉਹ ਜਿਹੜੇ ਹੈਂਡਲ ਲੱਗੇ ਆ ਉਹਨਾਂ ਨੂੰ ਬਸ ਆਪਾਂ ਇੱਕ ਵਾਰੀ ਪੁਸ਼ ਕਰ ਦੇਣਾ ਤੇ ਫਿਰ ਬਸ ਡੋਰ ਖੁੱਲ ਜਾਣਾ, ਅਦਰਵਾਈਜ਼ ਇਹ ਡੋਰ ਨਹੀਂ ਖੁੱਲਣਾ, ਸਾਨੂੰ ਇੱਕ ਵਾਰੀ ਪੁਸ਼ ਕਰਨਾ ਪੈਣਾ। ਤੇ ਚਲੋ ਬਸ ਸਟਾਪ ਆਉਂਦਾ ਆਪਣਾ, ਗਾਹਾਂ ਅੱਗੇ ਉਤਰਦੇ ਹਾਂ ਫਿਰ। ਚਲੋ ਮੀਂਹ ਪਈ ਜਾਂਦਾ ਪੂਰਾ, ਹਜੇ ਤੱਕ ਮੀਂਹ ਜਮਾ ਨਹੀਂ ਹਟਿਆ ਤੇ ਆਪਣਾ ਸਟਾਪ ਹੀ ਮਿਸ ਹੋ ਗਿਆ। ਤੇ ਉਹ ਰੱਸੀ ਜਿਹੀ ਖਿੱਚੀ ਸੀ ਆਪਾਂ, ਪਰ ਉਹਨੇ ਕੰਮ ਨਹੀਂ ਕਰਿਆ ਤੇ ਨਾ ਸਟਾਪ ਵਾਲੇ ਬਟਨ ਨੇ। ਹੁਣ ਆਪਾਂ ਤੁਰ ਕੇ ਜਾਂਦੇ ਆ ਤੇ ਮੀਂਹ ਪਈ ਜਾਂਦਾ। ਤੇ ਟਾਈਮ 1 ਵੱਜ ਗਿਆ ਤੇ ਮੌਸਮ ਪੂਰਾ ਘੈਂਟ ਆ, ਹਜੇ ਵੀ ਠੰਡਾ। ਤੇ ਦੇਖਦੇ ਆ ਮੀਂਹ ਕਦੋਂ ਖੜਦਾ। ਊਂ ਤਾਂ ਵੈਦਰ ਤੇ 3 ਵਜੇ ਦਾ ਦੱਸਿਆ ਵਾ ਵੀ 3 ਵਜੇ ਹਟੂਗਾ, ਦੇਖਦੇ ਆ 3 ਵਜੇ ਹਟਦਾ ਕਿ ਨਹੀਂ, ਹਜੇ ਵੀ 2 ਘੰਟੇ ਪਏ ਆ। ਤੇ ਹੁਣ ਚੱਲਦੇ ਆ ਘਰੇ, ਘਰੇ ਚੱਲ ਕੇ ਚਾਹ ਚੂਹ ਪੀਂਦੇ ਆ। ਚਲੋ ਲਓ ਜੀ, ਫਾਈਨਲੀ ਆ ਗਿਆ ਘਰੇ ਤੇ ਚੱਲਦੇ ਆ ਹੁਣ ਅੰਦਰ। ਇਹਨੂੰ ਬੰਦ ਹੀ ਕਰ ਦੋ।
ਓਹੋ, ਲਾਈਏ ਇੱਥੇ ਸ਼ੂ ਤੇ ਫਿਰ ਚੱਲਦੇ ਆ ਅੰਦਰ। 1:30 ਵੱਜ ਗਿਆ ਦੁਪਹਿਰ ਦਾ, ਬੈਠੇ ਹਾਂ ਆਪਾਂ ਬਾਹਰ ਤਾਂ ਮੀਂਹ ਪਈ ਜਾਂਦਾ, ਬਾਹਰ ਤਾਂ ਆਪਾਂ ਹੁਣ ਜਾ ਨਹੀਂ ਸਕਦੇ ਤੇ ਬੈਠੇ ਆ ਬਲੌਗ ਦੇਖੀ ਜਾਂਦੇ ਆ ਇੱਧਰ ਤੇ।
काम होता है, स्टीयरिंग अपने हिसाब से सेट करना पड़ेगा आपको। यहाँ आपको चाहिए, ये इसका लॉक होता है नीचे, इसको यहाँ से लॉक करिए।
ਤੇ ਵਾਹਾਂ ਹੀ ਟਾਈਮ ਪਾਸ ਕਰਦੇ ਆ ਬਲੌਗ ਦੇਖ ਕੇ ਟਰੱਕਾਂ ਦੇ।
ये कंपनी ने अपनी क्रॉस बना दी हुई, अपनी डॉक्यूमेंट के ऊपर अंदर काम चलता है।
ਤੇ
यहाँ पे अंदर ही सी फीलिंग आ रही है। ज्यादा एल बनाओगे तो आपका कुछ ना कुछ टूटेगा, इसलिए आपको जितना भी ऊपर से जा सकते हो उतना ही ऊपर से जाओ तो बढ़िया रहोगे। एक ये जहाज जा रहा है और एक ये जहाज हमारे पीछे।